ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਆਪਣਾ ਇੱਕ ਯੋਗੀ ਦੀ ਆਤਮ ਕਥਾ ਇਹ ਸਵਾਧਿਆਇ ਚੱਲ ਰਿਹਾ ਹੈ ਤੇ ਆਪਾਂ ਪਹੁੰਚੇ ਹੋਏ ਹਾਂ ਉਹਦੇ 44ਵੇਂ ਅਧਿਆਇ ਤੇ, ਜਿਹਦੇ ਵਿੱਚ ਯੋਗਾਨੰਦ ਜੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ Mahatma Gandhi ਜੀ ਨੂੰ ਮਿਲਣ ਲਈ ਵਰਧਾ ਦੇ ਵਿੱਚ। ਤੇ ਹੁਣ ਉੱਥੇ ਉਹ ਰਹਿ ਰਹੇ ਨੇ ਤੇ ਸਾਰਾ ਘੁੰਮ ਫਿਰ ਰਹੇ ਨੇ। ਆਪਣਾ Mahatma Gandhi ਜੀ ਦਾ ਆਸ਼ਰਮ ਉਹਨਾਂ ਨੇ ਦੇਖਿਆ ਤੇ ਉਹ ਸ਼ਹਿਰ ਦੇ ਵਿੱਚ ਵੀ ਘੁੰਮ ਰਹੇ ਨੇ। ਤੇ ਹੁਣ ਉਹ ਅੱਗੇ ਆਪਾਂ ਨੂੰ ਜਾਣਕਾਰੀ ਦੇ ਰਹੇ ਨੇ। ਉਹ ਕਹਿੰਦੇ ਪਿਛਲੀ ਰਾਤ ਗਾਂਧੀ ਜੀ ਨੇ ਫਿਰ ਉਹਨਾਂ ਤੋਂ, ਯੋਗਾਨੰਦ ਜੀ ਤੋਂ ਲਾਹਿੜੀ ਮਹਾਸ਼ਈ ਦੇ ਕਿਰਿਆ ਯੋਗ ਦੀ ਦੀਕਸ਼ਾ ਜਿਹੜੀ ਉਹ ਲੈਣ ਦੀ ਇੱਛਾ ਪ੍ਰਗਟ ਕੀਤੀ ਸੀਗੀ। ਹੁਣ ਕਹਿੰਦੇ ਉਹਨਾਂ ਦੀ ਇਸ ਖੁੱਲ੍ਹਦਿਲੀ ਤੇ ਜਗਿਆਸਾ ਨੇ ਮੇਰਾ ਮਨ ਮੋਹ ਲਿਆ। ਯੋਗਾਨੰਦ ਜੀ ਕਹਿੰਦੇ ਈਸ਼ਵਰ ਆਰਾਧਨਾ 'ਚ ਉਹ ਬੱਚਿਆਂ ਵਾਂਗ ਨਿਸ਼ਚਲ ਸੀਗੇ। ਉਹਨਾਂ 'ਚ ਸੱਚੀ ਗ੍ਰਹਿਣਸ਼ੀਲਤਾ ਪ੍ਰਗਟ ਹੋ ਰਹੀ ਸੀ। ਜਿਨ੍ਹਾਂ ਬੱਚਿਆਂ ਦੀ ਪ੍ਰਸ਼ੰਸਾ ਕਰਦਿਆਂ ਕਦੇ ਈਸਾ ਮਸੀਹ ਨੇ ਵੀ ਕਿਹਾ ਵੀ ਇਹੋ ਜਿਹਾਂ ਦਾ ਹੀ ਸਵਰਗ ਦੇ ਵਿੱਚ ਰਾਜ ਹੈ। ਯੋਗਾਨੰਦ ਜੀ ਕਹਿੰਦੇ ਮੇਰੇ ਦੁਆਰਾ ਕਿਰਿਆ ਯੋਗ ਦੀ ਦੀਖਿਆ ਦੇਣ ਵਾਸਤੇ ਨਿਰਧਾਰਿਤ ਸਮਾਂ ਆ ਪਹੁੰਚਿਆ। ਕਹਿੰਦੇ ਸ਼੍ਰੀ ਦੇਸਾਈ, ਜਿਹੜੇ ਕਿ ਆਪਾਂ ਜਾਣਦੇ ਹਾਂ Mahatma Gandhi ਜੀ ਦੇ ਸਖਤ ਸੀ ਉਹ, ਕਹਿੰਦੇ ਡਾਕਟਰ ਪਿੰਗਲੇ ਤੇ ਹੋਰ ਸੱਤਿਆਗ੍ਰਹਿ ਜਿਹੜੇ ਕਿਰਿਆ ਯੋਗ ਦੀ ਦੀਖਿਆ ਲੈਣ ਲਈ ਇੱਛੁਕ ਸੀ ਉਹ ਕਮਰੇ 'ਚ ਦਾਖਲ ਹੋਏ। ਕਹਿੰਦੇ ਪਹਿਲਾਂ ਮੈਂ ਉਹਨਾਂ ਨੂੰ ਯੋਗ ਕਸਰਤਾਂ ਸਿਖਾਈਆਂ। ਇਹਦੇ ਵਿੱਚ ਕਹਿੰਦੇ ਸਰੀਰ ਨੂੰ 20 ਹਿੱਸਿਆਂ 'ਚ ਵੰਡਿਆ ਹੋਇਆ ਦੇਖਿਆ ਜਾਂਦਾ ਹੈ ਤੇ ਫਿਰ ਆਪਣੀ ਇੱਛਾ ਸ਼ਕਤੀ ਨਾਲ ਹਰ ਇੱਕ ਹਿੱਸੇ ਦੇ ਵਿੱਚ ਸ਼ਕਤੀ ਦਾ ਸੰਚਾਰ ਕੀਤਾ ਜਾਂਦਾ ਹੈ। ਛੇਤੀ ਹੀ ਕਹਿੰਦੇ ਉੱਥੇ ਦੀਖਿਆ ਲੈਣ ਦੇ ਸਾਰੇ ਇੱਛਕ ਮੇਰੇ ਸਾਹਮਣੇ ਮਨੁੱਖੀ ਮੋਟਰਾਂ ਵਾਂਗ ਥਰਥਰਾਉਣ ਲੱਗ ਪਏ। ਕਹਿੰਦੇ ਗਾਂਧੀ ਜੀ ਦਾ ਸਰੀਰ ਜਿਹੜਾ ਹਮੇਸ਼ਾ ਹੀ ਸਾਰਿਆਂ ਦੇ ਡੂੰਘੇ ਧਿਆਨ 'ਚ ਰਹਿੰਦਾ ਹੈ, ਉਹਦੇ ਕਹਿੰਦੇ ਹਰ ਇੱਕ ਹਿੱਸੇ 'ਚ ਸ਼ਕਤੀ ਦੀ ਥਰਥਰਾਹਟ ਨੂੰ ਦੇਖਣਾ ਸੌਖਾ ਸੀ। ਕਹਿੰਦੇ ਉਹ ਬਹੁਤ ਪਤਲੇ ਸੀਗੇ, ਪਰ ਇੰਨੇ ਵੀ ਪਤਲੇ ਨਹੀਂ ਸੀਗੇ ਵੀ ਦਿਖਾਈ ਦੇਣ 'ਚ ਚੰਗੇ ਨਾ ਲੱਗਣ। ਕਹਿੰਦੇ ਉਹਨਾਂ ਦੀ ਚਮੜੀ ਚਿਕਨੀ ਹੈ ਜਿਹਦੇ ਉੱਤੇ ਕੋਈ ਝੁਰੜੀ ਵੀ ਨਹੀਂ ਹੈਗੀ। ਬਾਅਦ ਵਿੱਚ ਯੋਗਾਨੰਦ ਜੀ ਕਹਿੰਦੇ ਮੈਂ ਉਹਨਾਂ ਸਾਰਿਆਂ ਨੂੰ ਕਿਰਿਆ ਯੋਗ ਦੀ ਦੀਖਿਆ ਦਿੱਤੀ। ਕਹਿੰਦੇ ਮਹਾਤਮਾ ਜੀ ਨੇ ਸੰਸਾਰ ਦੇ ਸਾਰੇ ਧਰਮਾਂ ਦਾ ਸ਼ਰਧਾ ਭਾਵਨਾ ਅਧਿਐਨ ਕੀਤਾ ਹੋਇਆ ਹੈ। ਜੈਨ ਸ਼ਾਸਤਰ, ਬਾਈਬਲ ਦੇ ਨਿਊ ਟੈਸਟਾਮੈਂਟ ਤੇ ਟਾਲਸਟਾਏ ਦਾ ਸਮਾਜ ਸ਼ਾਸਤਰ ਸਾਹਿਤ ਗਾਂਧੀ ਜੀ ਦੀ ਅਹਿੰਸਾ ਸਿਧਾਂਤ ਦੇ ਮੁੱਖ ਪ੍ਰੇਰਣਾ ਦੇ ਸੋਮੇ ਨੇ। ਕਹਿੰਦੇ ਉਹਨਾਂ ਨੇ ਆਪਣੇ ਵਿਸ਼ਵਾਸ ਦੇ ਬਾਰੇ ਇਦਾਂ ਲਿਖਿਆ ਹੈ। ਕਹਿੰਦੇ ਮੈਂ ਬਾਈਬਲ, ਕੁਰਾਨ ਤੇ ਜ਼ੈਡ ਅਵਸਥਾ, ਹੁਣ ਜਿਹੜੇ ਜ਼ੈਡ ਅਵਸਥਾ ਹੈਗਾ ਸਾਥੀਓ, ਇਹ ਈਸਾ ਪੂਰਵ 1000 ਸਾਲ ਦੇ ਲਗਭਗ ਜ਼ੈਰੋਸਟਰ ਦੁਆਰਾ ਪਰਸ਼ੀਆ ਨੂੰ ਦਿੱਤਾ ਗਿਆ ਇੱਕ ਪਵਿੱਤਰ ਧਾਰਮਿਕ ਗ੍ਰੰਥ ਹੈ ਇਹ ਵੀ। ਉਹਨੂੰ ਕਹਿੰਦੇ ਵੇਦਾਂ ਵਾਂਗ ਹੀ ਪ੍ਰਭੂ ਪ੍ਰੇਰਿਤ ਗਾਂਧੀ ਜੀ ਕਹਿੰਦੇ ਮੈਂ ਮੰਨਦਾ। ਕਹਿੰਦੇ ਮੈਂ ਗੁਰੂ ਪਰੰਪਰਾ 'ਚ ਵਿਸ਼ਵਾਸ ਰੱਖਦਾ, ਪਰ ਇਸ ਯੁੱਗ 'ਚ ਲੱਖਾਂ ਲੋਕਾਂ ਨੂੰ ਗੁਰੂ ਤੋਂ ਬਗੈਰ ਹੀ ਕੰਮ ਚਲਾਉਣਾ ਪਊਗਾ, ਕਿਉਂਕਿ ਕਿਸੇ ਇੱਕ ਆਦਮੀ 'ਚ ਪੂਰੀ ਪੂਰੀ ਪਵਿੱਤਰਤਾ ਤੇ ਪੂਰਾ ਪੂਰਾ ਗਿਆਨ ਦਾ ਸੰਜੋਗ ਮਿਲਣਾ ਦੁਰਲੱਭ ਹੈ। ਪਰ ਕਹਿੰਦੇ ਆਦਮੀ ਨੂੰ ਇਹ ਸੋਚ ਕੇ ਨਿਰਾਸ਼ ਹੋਣ ਦੀ ਲੋੜ ਨਹੀਂ ਵੀ ਉਹ ਆਪਣੇ ਧਰਮ ਦੀਆਂ ਸੱਚਾਈਆਂ ਨੂੰ ਕਦੇ ਜਾਣ ਨਹੀਂ ਸਕੂਗਾ, ਕਿਉਂਕਿ ਹਰ ਮਹਾਨ ਧਰਮ ਦੇ ਮੂਲ ਸਿਧਾਂਤ ਨਾ ਬਦਲਣ ਯੋਗ ਨੇ ਤੇ ਸੌਖੀ ਤਰ੍ਹਾਂ ਸਮਝ ਆਉਣ ਵਾਲੇ ਨੇ।
ਮੈਂ ਵੀ ਕਹਿੰਦੇ ਈਸ਼ਵਰ 'ਚ ਤੇ ਉਹਦੀ ਇੱਕ ਰੂਪਤਾ, ਪੁਨਰ ਜਨਮ ਤੇ ਮੁਕਤੀ 'ਚ ਵਿਸ਼ਵਾਸ ਕਰਦਾ। ਆਪਣੀ ਪਤਨੀ ਦੇ ਪ੍ਰਤੀ ਆਪਣੀ ਭਾਵਨਾ ਦੇ ਵਾਂਗ ਹੀ ਕਹਿੰਦੇ ਹਿੰਦੁਤਵ ਦੇ ਪ੍ਰਤੀ ਆਪਣੀ ਸ਼ਰਧਾ ਭਾਵਨਾਵਾਂ ਦਾ ਵਰਣਨ ਕਰ ਨਹੀਂ ਸਕਦਾ। ਕਹਿੰਦੇ ਮੇਰੇ ਮਨ ਨੂੰ ਜਿਸ ਤਰ੍ਹਾਂ ਮੇਰੀ ਪਤਨੀ ਪ੍ਰਭਾਵਿਤ ਕਰਦੀ ਹੈ, ਉਸ ਤਰ੍ਹਾਂ ਦੁਨੀਆ ਦੀ ਕੋਈ ਹੋਰ ਔਰਤ ਪ੍ਰਭਾਵਿਤ ਨਹੀਂ ਕਰ ਸਕਦੀ। ਇਸ ਕਰਕੇ ਨਹੀਂ ਵੀ ਉਹਦੇ 'ਚ ਕੋਈ ਔਗੁਣ ਨਹੀਂ ਹੈਗਾ ਕਹਿੰਦੇ, ਬਲਕਿ ਮੈਂ ਇਹ ਕਹੂੰਗਾ ਵੀ ਜਿੰਨੇ ਔਗੁਣ ਮੈਂ ਦੇਖ ਸਕਦਾ ਸੀ, ਉਹ ਤੋਂ ਕਿਤੇ ਜ਼ਿਆਦਾ ਔਗੁਣ ਮੈਂ ਆਪਣੀ ਪਤਨੀ 'ਚ ਦੇਖੇ ਨੇ। ਪਰ ਕਹਿੰਦੇ ਉਹਦੇ ਪ੍ਰਤੀ ਇੱਕ ਅਟੁੱਟ ਸੰਬੰਧ ਦਾ ਭਾਵ ਮੇਰੇ ਮਨ 'ਚ ਹੈ। ਇਸੇ ਤਰ੍ਹਾਂ ਕਹਿੰਦੇ ਹਿੰਦੁਤਵ ਦਾ ਪ੍ਰਤੀ ਵੀ ਮੇਰੇ ਮਨ 'ਚ ਭਾਵ ਨੇ, ਭਾਵੇਂ ਇਹਦੇ 'ਚ ਕਹਿੰਦੇ ਕਿੰਨੇ ਹੀ ਔਗੁਣ ਨੇ, ਕਿੰਨੀਆਂ ਹੀ ਘਾਟਾਂ ਨੇ। ਕਹਿੰਦੇ ਗੀਤਾ ਦੇ ਪਾਠ ਜਾਂ ਤੁਲਸੀ ਰਮਾਇਣ ਦੇ ਸੰਗੀਤ ਵਰਗਾ ਆਨੰਦ ਮੈਨੂੰ ਹੋਰ ਕਿਸੇ ਚੀਜ਼ ਨਾਲ ਨਹੀਂ ਮਿਲਦਾ। ਮੁਸੀਬਤ 'ਚ ਜਦੋਂ ਵੀ ਮੈਨੂੰ ਇਹ ਲੱਗਿਆ ਵੀ ਮੈਂ ਆਪਣੇ ਜੀਵਨ ਦੇ ਆਖਰੀ ਸਵਾਸ ਲੈ ਰਿਹਾ, ਤਾਂ ਕਹਿੰਦੇ ਗੀਤਾ ਹੀ ਮੇਰਾ ਸਹਾਰਾ ਬਣੀ। ਹੁਣ ਅੱਗੇ ਉਹ ਕਹਿੰਦੇ ਨੇ, ਕਹਿੰਦੇ ਹਿੰਦੂ ਧਰਮ ਇਹ ਸਿੱਖਿਆ ਦਿੰਦਾ ਹੈ ਵੀ ਹਰ ਇੱਕ ਮਨੁੱਖ ਨੂੰ ਧਰਮ ਜਾਂ ਪਰਮਾਤਮਾ ਦੀ ਸ਼ਰਧਾ ਨਾਲ ਪੂਜਾ ਕਰਨੀ ਚਾਹੀਦੀ ਹੈ। ਇਸ ਕਰਕੇ ਕਹਿੰਦੇ ਕਿਸੇ ਧਰਮ ਨਾਲ ਹਿੰਦੂ ਧਰਮ ਦਾ ਕੋਈ ਵਿਰੋਧ ਨਹੀਂ ਹੈਗਾ। ਤੇ ਹੁਣ ਈਸਾ ਮਸੀਹ ਦੇ ਬਾਰੇ ਵੀ ਗਾਂਧੀ ਜੀ ਨੇ ਲਿਖਿਆ ਹੈ, ਕਹਿੰਦੇ ਮੈਨੂੰ ਪੂਰੀ ਉਮੀਦ ਹੈ ਵੀ ਜੇ ਉਹ ਅੱਜ ਜਿਉਂਦੇ ਹੁੰਦੇ ਤਾਂ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਆਪਣੇ ਆਸ਼ੀਰਵਾਦ ਨਾਲ ਮੁਕਤ ਕਰ ਦਿੰਦੇ, ਜਿਨ੍ਹਾਂ ਨੇ ਸ਼ਾਇਦ ਉਹਨਾਂ ਦਾ ਕਦੇ ਨਾਂ ਵੀ ਨਾ ਸੁਣਿਆ ਹੁੰਦਾ। ਤੇ ਹੁਣ ਅੱਗੇ ਯੋਗਾਨੰਦ ਜੀ ਦੱਸ ਰਹੇ ਨੇ, ਕਹਿੰਦੇ ਵਰਧਾ 'ਚ ਠਹਿਰਨ ਦਾ ਹੁਣ ਆਖਰੀ ਦਿਨ ਸੀਗਾ ਸਾਡਾ। ਕਹਿੰਦੇ ਸ਼ਾਮ ਨੂੰ ਸ਼੍ਰੀ ਦੇਸਾਈ ਜੀ ਨੇ ਜਿਵੇਂ ਕਿ ਆਯੋਜਿਤ ਕੀਤੀ ਹੋਈ ਸੀ ਉਹਨਾਂ ਲਈ ਸਭਾ ਟਾਊਨ ਹਾਲ 'ਚ, ਉੱਥੇ ਜਾ ਕੇ ਉਹਨਾਂ ਨੇ ਫਿਰ ਭਾਸ਼ਣ ਦਿੱਤਾ ਯੋਗ ਦੇ ਉੱਪਰ। ਕਹਿੰਦੇ 400 ਲੋਕਾਂ ਨਾਲ ਇਹ ਟਾਊਨ ਹਾਲ ਖਚਾ ਖਚ ਭਰਿਆ ਹੋਇਆ ਸੀ, ਇੱਥੋਂ ਤੱਕ ਵੀ ਲੋਕਾਂ ਨੂੰ ਖਿੜਕੀਆਂ ਤੱਕ 'ਚ ਵੀ ਬੈਠਣਾ ਪਿਆ। ਕਹਿੰਦੇ ਮੈਂ ਪਹਿਲਾਂ ਹਿੰਦੀ 'ਚ ਬੋਲਿਆ ਤੇ ਫਿਰ ਅੰਗਰੇਜ਼ੀ 'ਚ। ਫਿਰ ਕਹਿੰਦੇ ਭਾਸ਼ਣ ਖਤਮ ਕਰਕੇ ਸਮੇਂ ਸਿਰ ਵਾਪਸ ਆਏ ਤਾਂ ਅਸੀਂ ਆਪਣੇ ਕਮਰੇ ਸ਼ਾਂਤੀ ਨਾਲ ਖਤੋ ਕਿਤਾਬਤ ਕਰ ਰਹੇ ਗਾਂਧੀ ਜੀ ਨੂੰ ਸ਼ੁਭ ਰਾਤਰੀ ਕਹਿਣ ਲਈ ਰੁਕੇ। ਕਹਿੰਦੇ ਜਦੋਂ ਮੈਂ ਸਵੇਰੇ 5 ਵਜੇ ਉੱਠਿਆ ਤਾਂ ਉਸ ਵਕਤ ਹਾਲੇ ਰਾਤ ਦਾ ਹਨੇਰਾ ਸੀ। ਪਹਿਲਾਂ ਕਹਿੰਦੇ ਆਸ਼ਰਮ ਦੇ ਪ੍ਰਵੇਸ਼ ਦੁਆਰ ਦੇ ਸਾਹਮਣੇ ਦੀ ਇੱਕ ਬਲਦਾਂ ਦੀ ਗੱਡੀ ਲੰਘੀ, ਫਿਰ ਇੱਕ ਕਿਸਾਨ ਆਪਣੇ ਸਿਰ ਤੇ ਬੋਝ ਚੱਕੀ ਹੋਈ ਲੰਘਿਆ। ਸਵੇਰ ਦੇ ਨਾਸ਼ਤੇ ਤੋਂ ਬਾਅਦ ਕਹਿੰਦੇ ਅਸੀਂ ਤਿੰਨਾਂ ਨੇ, ਮਤਲਬ ਯੋਗਾਨੰਦ ਜੀ, ਉਹਨਾਂ ਦੇ ਜਿਹੜੇ ਸਕੱਤਰ ਸੀ ਨਾਲ ਮਿਸਟਰ ਰਾਈਟ ਤੇ ਮਿਸ ਬਲੇਜ ਜਿਹੜੇ ਕਿ ਅਮਰੀਕਾ ਤੋਂ ਉਹਨਾਂ ਦੇ ਨਾਲ ਆਏ ਹੋਏ ਸੀ, ਕਹਿੰਦੇ ਅਸੀਂ ਤਿੰਨਾਂ ਨੇ ਗਾਂਧੀ ਜੀ ਤੋਂ ਵਿਦਾਈ ਲੈਣ ਤੇ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਉਹਨਾਂ ਦੀ ਸੇਵਾ 'ਚ ਕਹਿੰਦੇ ਅਸੀਂ ਹਾਜ਼ਰ ਹੋਏ। ਗਾਂਧੀ ਜੀ ਕਹਿੰਦੇ ਉਸ ਟਾਈਮ ਪੂਜਾ ਅਰਚਨਾ ਵਾਸਤੇ ਸਵੇਰੇ 4 ਵਜੇ ਹੀ ਉੱਠ ਜਾਂਦੇ ਹੁੰਦੇ ਸੀਗੇ। ਤਾਂ ਹੁਣ ਜਾ ਕੇ ਉਹ ਕਹਿੰਦੇ ਨੇ, ਕਹਿੰਦੇ ਮਹਾਤਮਾ ਜੀ ਅਲਵਿਦਾ, ਹੁਣ ਅਸੀਂ ਜਾ ਰਹੇ ਹਾਂ, ਭਾਰਤ ਤੁਹਾਡੇ ਮੁਬਾਰਕ ਹੱਥਾਂ 'ਚ ਪੂਰੀ ਤਰ੍ਹਾਂ ਸੁਰੱਖਿਅਤ ਹੈ। ਯੋਗਾਨੰਦ ਜੀ ਕਹਿੰਦੇ ਮੈਂ ਉਹਨਾਂ ਦੇ ਚਰਨ ਸਪਰਸ਼ ਕਰਦੇ ਹੋਏ ਕਿਹਾ।
ਕਹਿੰਦੇ ਵਰਧਾ 'ਚ ਬਿਤਾਏ ਉਹਨਾਂ ਦਿਨਾਂ ਨੂੰ ਵਰ੍ਹੇ ਲੰਘ ਗਏ ਨੇ। ਜ਼ਮੀਨ, ਅਸਮਾਨ ਤੇ ਸਮੁੰਦਰ ਸਾਰੇ ਯੁੱਧ ਨਾਲ ਅੰਧਕਾਰਮਈ ਹੋ ਗਏ। ਮਹਾਨ ਨੇਤਾਵਾਂ 'ਚੋਂ ਸਿਰਫ Mahatma Gandhi ਨੇ ਹੀ ਹਥਿਆਰਾਂ ਦੀ ਸ਼ਕਤੀ ਨਾਲੋਂ ਵਿਹਾਰਿਕ ਅਹਿੰਸਾ ਦਾ ਬਦਲ ਪੇਸ਼ ਕੀਤਾ ਹੈ। ਕਹਿੰਦੇ ਅਨਿਆਂ ਤੇ ਸ਼ਿਕਾਇਤਾਂ ਨੂੰ ਦੂਰ ਕਰਨ ਵਾਸਤੇ Mahatma Gandhi ਜੀ ਦੁਆਰਾ ਵਰਤੇ ਗਏ ਅਹਿੰਸਾ ਦੇ ਹਥਿਆਰ ਹਰ ਵਾਰ ਜ਼ਿਆਦਾ ਪ੍ਰਭਾਵਸ਼ਾਲੀ ਸਾਬਿਤ ਹੋਏ ਨੇ ਤੇ ਉਹਨਾਂ ਨੇ ਆਪਣੇ ਸਿਧਾਂਤਾਂ ਨੂੰ ਇਹਨਾਂ ਸ਼ਬਦਾਂ ਰਾਹੀਂ ਪੇਸ਼ ਕੀਤਾ ਹੈ। ਕਹਿੰਦੇ ਮੈਂ ਦੇਖਿਆ ਹੈ ਵੀ ਤਬਾਹੀ ਦੇ ਦੌਰਾਨ ਵੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਇੱਥੇ ਇਹ ਸ਼ਬਦ ਸਾਥੀਓ ਗਾਂਧੀ ਜੀ ਕਹਿ ਰਹੇ ਨੇ। ਕਹਿੰਦੇ ਇਸ ਵਾਸਤੇ ਤਬਾਹੀ ਤੋਂ ਵੱਡਾ ਕੋਈ ਨਿਯਮ ਜ਼ਰੂਰ ਹੈ। ਸਿਰਫ ਉਸੇ ਨਿਯਮ ਦੇ ਤਹਿਤ ਕਿਸੇ ਮਜ਼ਬੂਤ ਸਮਾਜ ਦੇ ਪ੍ਰਬੰਧ ਦੀ ਹੋਂਦ ਸੰਭਵ ਹੋ ਜਾਵੇ ਤਾਂ ਹੀ ਜ਼ਿੰਦਗੀ ਜਿਉਣ ਯੋਗ ਬਣ ਸਕਦੀ ਹੈ। ਜੇ ਉਹੀ ਜ਼ਿੰਦਗੀ ਦਾ ਨਿਯਮ ਹੈ ਤਾਂ ਸਾਨੂੰ ਰੋਜ਼ਾਨਾ ਦੀ ਜ਼ਿੰਦਗੀ 'ਚ ਉਹਦੀ ਪਾਲਣਾ ਕਹਿੰਦੇ ਕਰਨੀ ਚਾਹੀਦੀ ਹੈ। ਜਿੱਥੇ ਕਿਤੇ ਵੀ ਯੁੱਧ ਹੋਵੇ, ਜਿੱਥੇ ਕਿਤੇ ਵੀ ਕਿਸੇ ਵਿਰੋਧੀ ਨਾਲ ਸਾਡਾ ਸਾਹਮਣਾ ਹੋਵੇ, ਸਾਨੂੰ ਪਿਆਰ ਨਾਲ ਹੀ ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ। ਕਹਿੰਦੇ ਮੈਂ ਦੇਖਿਆ ਵੀ ਪਿਆਰ ਦੇ ਪੱਕੇ ਨਿਯਮ ਨੇ ਮੇਰੀ ਆਪਣੀ ਜ਼ਿੰਦਗੀ 'ਚ ਆਈਆਂ ਮੁਸ਼ਕਲਾਂ ਵੀ ਹੱਲ ਕੀਤੀਆਂ ਨੇ, ਜਿਨ੍ਹਾਂ ਨੂੰ ਲੜਾਈ ਝਗੜੇ ਕਦੇ ਹੱਲ ਨਹੀਂ ਸੀ ਕਰ ਸਕਦੇ। ਕਹਿੰਦੇ ਜਿੰਨੇ ਵੱਡੇ ਪੱਧਰ ਤੇ ਇਸ ਨਿਯਮ ਦੀ ਕਾਰਗੁਜ਼ਾਰੀ ਦੇ ਮੈਂ ਪ੍ਰਤੱਖ ਨਤੀਜੇ ਦੇਖਣੇ ਸੰਭਵ ਹੋ ਸਕਦੇ ਨੇ, ਭਾਰਤ 'ਚ ਇਹਦੀ ਵਰਤੋਂ ਦੇ ਪ੍ਰਤੱਖ ਨਤੀਜੇ ਦੇਖੇ ਜਾ ਸਕਦੇ ਨੇ। ਕਹਿੰਦੇ ਮੈਂ ਇਹ ਨਹੀਂ ਕਹਿ ਸਕਦਾ ਵੀ ਭਾਰਤ ਦੇ 36 ਕਰੋੜ ਲੋਕਾਂ ਦੇ ਮਨਾਂ 'ਚ ਅਹਿੰਸਾ ਨੇ ਘਰ ਬਣਾ ਲਿਆ, ਪਰ ਮੈਂ ਇਹ ਦਾਅਵਾ ਜ਼ਰੂਰ ਕਰ ਸਕਦਾ ਕਿ ਇਹ ਅਹਿੰਸਾ ਬਹੁਤ ਘੱਟ ਸਮੇਂ 'ਚ ਕਿਸੇ ਹੋਰ ਸਿਧਾਂਤ ਦੇ ਨਾਲੋਂ ਕਿਤੇ ਜ਼ਿਆਦਾ ਡੂੰਘਾਈ ਤੱਕ ਮਨੁੱਖੀ ਮਨਾਂ ਦੇ ਵਿੱਚ ਉਤਰ ਗਈ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਅਹਿੰਸਾ ਦੀ ਮਾਨਸਿਕ ਅਵਸਥਾ ਪ੍ਰਾਪਤ ਕਰਨ ਵਾਸਤੇ ਕਾਫੀ ਕਸ਼ਟਦਾਇਕ ਸਾਧਨਾ ਦੀ ਜ਼ਰੂਰਤ ਹੁੰਦੀ ਹੈ। ਉਹਦੇ ਵਾਸਤੇ ਕਹਿੰਦੇ ਫੌਜੀ ਦੀ ਜ਼ਿੰਦਗੀ ਵਾਂਗੂ ਕਠੋਰ ਅਨੁਸ਼ਾਸਨਬੱਧ ਜੀਵਨ ਦੀ ਜ਼ਰੂਰਤ ਹੁੰਦੀ ਹੈ। ਜਦੋਂ ਕਹਿੰਦੇ ਮਨ, ਸਰੀਰ ਤੇ ਬੋਲ ਬਾਣੀ 'ਚ ਪੂਰੀ ਤਰ੍ਹਾਂ ਤਾਲਮੇਲ ਸਥਾਪਿਤ ਹੋ ਜਾਂਦਾ ਹੈ ਤਾਂ ਹੀ ਇਹ 'ਚ ਪਕਿਆਈ ਆਉਂਦੀ ਹੈ। ਜੇ ਅਸੀਂ ਸੱਚੇ ਮਨੋਂ ਸੱਚ ਤੇ ਅਹਿੰਸਾ ਦੇ ਨਿਯਮ ਨੂੰ ਆਪਣੀ ਜ਼ਿੰਦਗੀ ਦਾ ਨਿਯਮ ਬਣਾਉਣ ਦੀ ਪੱਕੀ ਧਾਰ ਲਈਏ ਤਾਂ ਹਰ ਇੱਕ ਸਮੱਸਿਆ ਆਪਣਾ ਹੱਲ ਆਪ ਹੀ ਕਹਿੰਦੇ ਪੇਸ਼ ਕਰ ਦੇਊਗੀ। ਹੁਣ ਅੱਗੇ ਪਰਮਹੰਸ ਯੋਗਾਨੰਦ ਜੀ ਆਪਾਂ ਨੂੰ ਦੱਸਦੇ ਨੇ, ਕਹਿੰਦੇ ਨਿਰਦਈ ਸ਼ਕਤੀਆਂ ਦੀ ਵਰਤੋਂ ਨਾਲ ਮਨੁੱਖ ਦੀਆਂ ਮੁਸ਼ਕਲਾਂ ਕਦੇ ਹੱਲ ਨਹੀਂ ਹੋਈਆਂ। ਕਹਿੰਦੇ ਜਿਉਂਦੇ ਜੀ ਜੇ ਭਾਈਚਾਰਾ ਸਥਾਪਿਤ ਨਾ ਹੋ ਸਕਿਆ ਤਾਂ ਮੌਤ ਦੀ ਭਿਆਨਕ ਗੋਦ 'ਚ ਸਥਾਪਿਤ ਹੋ ਜਾਊਗਾ। ਪਰਮਾਤਮਾ ਨੇ ਮਨੁੱਖ ਨੂੰ ਅਣੂ ਸ਼ਕਤੀ ਦੀ ਖੋਜ ਕਰਨ ਦੀ ਪਿਆਰ ਭਰੀ ਆਗਿਆ ਇਹੋ ਜਿਹੇ ਭਿਆਨਕ ਕਾਰਨਾਮੇ ਕਰਨ ਵਾਸਤੇ ਨਹੀਂ ਦਿੱਤੀ।
ਕਹਿੰਦੇ ਯੁੱਧ ਤੇ ਅਪਰਾਧ ਨਾਲ ਕਦੇ ਵੀ ਕਿਸੇ ਨੂੰ ਕੋਈ ਲਾਭ ਨਹੀਂ ਹੁੰਦਾ। ਅਰਬਾਂ ਡਾਲਰ ਜਿਹੜੇ ਧੂੰਆਂ ਬਣ ਕੇ ਆਕਾਸ਼ 'ਚ ਉੱਡ ਗਏ, ਉਹਨਾਂ ਅਰਬਾਂ ਡਾਲਰਾਂ ਨਾਲ ਇੱਕ ਇਹੋ ਜਿਹੇ ਨਵੇਂ ਸੰਸਾਰ ਦਾ ਨਿਰਮਾਣ ਕੀਤਾ ਜਾ ਸਕਦਾ ਸੀ ਜਿਹੜਾ ਬਿਮਾਰੀ, ਦੁੱਖਾਂ ਤੇ ਗਰੀਬੀ ਤੋਂ ਪੂਰੀ ਤਰ੍ਹਾਂ ਮੁਕਤ ਹੁੰਦਾ। ਕਹਿੰਦੇ ਇਹ ਧਰਤੀ ਡਰ, ਅਰਾਜਕਤਾ, ਅਕਾਲ, ਮਹਾਮਾਰੀਆਂ ਆਦਿ ਦੀ ਵਿਨਾਸ਼ਕਾਰੀ ਨਾਚਾਂ ਦੀ ਸਟੇਜ ਨਾ ਬਣ ਕੇ ਇੱਕ ਇਹੋ ਜਿਹੀ ਸ਼ਾਂਤਮਈ, ਖੁਸ਼ਹਾਲ ਤੇ ਗਿਆਨ ਦਾ ਪਸਾਰ ਕਰਨ ਵਾਲੀ ਧਰਤੀ ਬਣ ਜਾਂਦੀ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਗਾਂਧੀ ਜੀ ਦੀ ਅਹਿੰਸਾ ਦੀ ਪੁਕਾਰ ਆਮ ਆਦਮੀ ਦੀ ਅੰਤਰਾਤਮਾ ਨੂੰ ਛੂੰਹਦੀ ਹੈ। ਕੌਮਾਂ ਨੂੰ ਹੁਣ ਮੌਤ ਨਾਲ ਨਹੀਂ ਬਲਕਿ ਜ਼ਿੰਦਗੀ ਨਾਲ, ਤਬਾਹੀ ਨਾਲ ਨਹੀਂ ਬਲਕਿ ਨਿਰਮਾਣ ਨਾਲ, ਨਫ਼ਰਤ ਨਾਲ ਨਹੀਂ ਬਲਕਿ ਪਿਆਰ ਦੇ ਸਰਜਣਕਾਰੀ ਚਮਤਕਾਰਾਂ ਨਾਲ ਆਪਣਾ ਸੰਬੰਧ ਜੋੜਨਾ ਚਾਹੀਦਾ ਹੈ। ਮਹਾਭਾਰਤ 'ਚ ਵੀ ਕਹਿੰਦੇ ਕਿਹਾ ਗਿਆ ਹੈ, ਭਾਵੇਂ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਕਿਉਂ ਨਾ ਕੀਤਾ ਗਿਆ ਹੋਵੇ, ਆਦਮੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਕਹਿੰਦੇ ਆਦਮੀ ਦੇ ਮਾਫ ਕਰਨ ਦੇ ਕਾਰਨ ਹੀ ਮਨੁੱਖਤਾ ਦੀ ਹੋਂਦ ਨਿਰੰਤਰ ਬਣੀ ਹੋਈ ਹੈ। ਮਾਫ ਕਰਨਾ ਪਵਿੱਤਰਤਾ ਹੈ। ਮਾਫ ਕਰਨ ਕਰਕੇ ਕਹਿੰਦੇ ਧਰਤੀ ਟਿਕੀ ਹੋਈ ਹੈ। ਮਾਫ ਕਰਨਾ ਸ਼ਕਤੀਸ਼ਾਲੀ ਦੀ ਸ਼ਕਤੀ ਹੈ, ਤਿਆਗ ਹੈ, ਮਨ ਦੀ ਸ਼ਾਂਤੀ ਹੈ। ਕਹਿੰਦੇ ਮਾਫ ਕਰਨਾ ਤੇ ਨਿਮਰਤਾ ਆਤਮ ਸੰਯਮੀ ਆਦਮੀ ਦੇ ਗੁਣ ਨੇ, ਜਿਹੜੇ ਕਿ ਅਸਲੀ ਸਤ ਧਰਮ ਦਾ ਪ੍ਰਤੀਨਿਧਿਤਵ ਕਰਦੇ ਨੇ। ਅਹਿੰਸਾ, ਮਾਫ ਕਰਨ ਤੇ ਪਿਆਰ ਕਰਨ ਦਾ ਸੁਭਾਵਿਕ ਨਤੀਜਾ। ਕਹਿੰਦੇ ਗਾਂਧੀ ਜੀ ਕਹਿੰਦੇ ਨੇ, ਕਹਿੰਦੇ ਧਰਮ ਯੁੱਧ 'ਚ ਜ਼ਿੰਦਗੀ ਜਾਣੀ ਜ਼ਰੂਰੀ ਹੋ ਜਾਵੇ ਤਾਂ ਮਨੁੱਖ ਨੂੰ ਈਸਾ ਮਸੀਹ ਦੀ ਤਰ੍ਹਾਂ ਖੁਦ ਆਪਣਾ ਖੂਨ ਵਹਾਉਣ ਵਾਸਤੇ ਤਿਆਰ ਰਹਿਣਾ ਚਾਹੀਦਾ, ਦੂਜੇ ਦਾ ਨਹੀਂ। ਇਹਦੇ ਨਾਲ ਕਹਿੰਦੇ ਸੰਸਾਰ ਦੇ ਵਿੱਚ ਖੂਨ ਖਰਾਬਾ ਘੱਟ ਹੋ ਜਾਊਗਾ। ਅੱਗੇ ਯੋਗਾਨੰਦ ਜੀ ਕਹਿੰਦੇ ਨੇ, ਕਹਿੰਦੇ ਕਿਸੇ ਦਿਨ ਭਾਰਤੀ ਸੱਤਿਆਗ੍ਰਹਿੀਆਂ ਤੇ ਮਹਾਕਾਵ ਲਿਖੇ ਜਾਣਗੇ, ਜਿਨ੍ਹਾਂ ਨੇ ਨਫ਼ਰਤ ਦਾ ਪਿਆਰ ਨਾਲ, ਹਿੰਸਾ ਦਾ ਅਹਿੰਸਾ ਨਾਲ ਸਾਹਮਣਾ ਕੀਤਾ, ਜਿਨ੍ਹਾਂ ਨੇ ਹਥਿਆਰ ਉਠਾਉਣ ਦੀ ਬਜਾਏ ਨਿਰਦੈਤਾ ਨਾਲ ਆਪਣੇ ਆਪ ਨੂੰ ਵੱਢੇ ਜਾਣ ਵਾਸਤੇ ਪੇਸ਼ ਕਰ ਦਿੱਤਾ। ਕਹਿੰਦੇ ਕੁਝ ਇਤਿਹਾਸਿਕ ਮੌਕਿਆਂ ਤੇ ਇਹਦਾ ਨਤੀਜਾ ਇਹ ਹੋਇਆ ਵੀ ਹਮਲਾਵਰ ਆਪਣੀਆਂ ਬੰਦੂਕਾਂ ਛੱਡ ਕੇ ਭੱਜ ਗਏ, ਕਿਉਂਕਿ ਦੂਜਿਆਂ ਦੀ ਜ਼ਿੰਦਗੀ ਨੂੰ ਆਪਣੀ ਜ਼ਿੰਦਗੀ ਤੋਂ ਕੀਮਤੀ ਸਮਝਣ ਵਾਲੇ ਉਹਨਾਂ ਮਨੁੱਖਾਂ ਨੂੰ ਦੇਖ ਕੇ ਉਹਨਾਂ ਦੇ ਸਿਰ ਸ਼ਰਮ ਨਾਲ ਝੁਕ ਗਏ ਤੇ ਅੰਤਰਾਤਮਾ ਉਹਨਾਂ ਦੀ ਝੰਜੋੜੀ ਗਈ। ਨੇ ਗਾਂਧੀ ਜੀ ਕਹਿੰਦੇ ਨੇ, ਖੂਨ ਖਰਾਬੇ ਨਾਲ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਦਾ ਯਤਨ ਕਰਨ ਦੀ ਬਜਾਏ ਜ਼ਰੂਰੀ ਹੋਇਆ ਤਾਂ ਮੈਂ ਸਦੀਆਂ ਤੱਕ ਇੰਤਜ਼ਾਰ ਕਰੂੰਗਾ। ਕਹਿੰਦੇ ਬਾਈਬਲ ਵੀ ਸਾਨੂੰ ਇਹ ਚੇਤਾਵਨੀ ਦਿੰਦੀ ਆ ਵੀ ਉਹ ਜੋ ਤਲਵਾਰ ਉਠਾਉਣਗੇ, ਉਹ ਤਲਵਾਰ ਦੇ ਨਾਲ ਹੀ ਕੱਟ ਕੇ ਮਰ ਜਾਣਗੇ।
ਹੁਣ ਇੱਥੇ ਉਹ ਕਹਿੰਦੇ ਨੇ, ਮੈਂ ਆਪਣੇ ਆਪ ਨੂੰ ਦੇਸ਼ ਭਗਤ ਕਹਿਣਾ, ਪਰ ਮੇਰੀ ਦੇਸ਼ ਭਗਤੀ ਇੰਨੀ ਵਿਸ਼ਾਲ ਹੈ ਜਿੰਨਾ ਵਿਸ਼ਾਲ ਇਹ ਸੰਸਾਰ। ਇੱਥੇ ਸਾਥੀਓ, ਇਹ ਗੱਲ Mahatma Gandhi ਜੀ ਕਹਿ ਰਹੇ ਨੇ। ਕਹਿੰਦੇ ਇਹ ਧਰਤੀ ਦੀਆਂ ਸਾਰੀਆਂ ਕੌਮਾਂ ਨੂੰ ਆਪਣੇ ਘੇਰੇ 'ਚ ਲੈ ਆਉਂਦੀ ਹੈ। ਮੇਰੀ ਦੇਸ਼ ਭਗਤੀ 'ਚ ਪੂਰੇ ਸੰਸਾਰ ਦੀ ਭਲਾਈ ਸ਼ਾਮਲ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰਾ ਭਾਰਤ ਕਿਸੇ ਹੋਰ ਦੇਸ਼ ਦੀ ਚਿਖਾ ਦੀ ਰਾਖ ਉੱਤੇ ਖੜ ਕੇ ਉੱਨਤੀ ਕਰੇ। ਮੈਂ ਨਹੀਂ ਚਾਹੁੰਦਾ ਕਿ ਭਾਰਤ ਸੰਸਾਰ ਦੇ ਇੱਕ ਵੀ ਮਨੁੱਖ ਦਾ ਸ਼ੋਸ਼ਣ ਕਰੇ, ਬਲਕਿ ਮੈਂ ਚਾਹੁੰਦਾ ਕਿ ਭਾਰਤ ਸ਼ਕਤੀਸ਼ਾਲੀ ਬਣੇ ਤਾਂ ਕਿ ਉਹ ਹੋਰ ਕੌਮਾਂ 'ਚ ਵੀ ਸ਼ਕਤੀ ਦਾ ਸੰਚਾਰ ਕਰ ਸਕੇ। ਯੂਰਪ 'ਚ ਕਹਿੰਦੇ ਅੱਜ ਇਸ ਤਰ੍ਹਾਂ ਕਰਨ ਵਾਲੀ ਇੱਕ ਵੀ ਕੌਮ ਨਹੀਂ ਜਿਹੜੀ ਕਿ ਦੂਜੇ ਨੂੰ ਸ਼ਕਤੀਸ਼ਾਲੀ ਬਣਾਉਂਦੀ ਹੋਵੇ। ਹੁਣ ਅੱਗੇ ਯੋਗਾਨੰਦ ਜੀ ਦੱਸ ਰਹੇ ਨੇ, ਕਹਿੰਦੇ ਅਮਰੀਕਾ ਦੇ ਰਾਸ਼ਟਰਪਤੀ ਵੁਡਰੋ ਵਿਲਸਨ ਨੇ ਸ਼ਾਂਤੀ ਲਈ ਆਪਣਾ 14 ਸੂਤਰੀ ਸੁੰਦਰ ਪ੍ਰੋਗਰਾਮ ਪੇਸ਼ ਕੀਤਾ। ਬਾਅਦ ਚ ਕਹਿੰਦੇ ਉਹ ਕਹਿੰਦੇ ਸ਼ਾਂਤੀ ਸਥਾਪਿਤ ਕਰਨ ਲਈ ਸਾਡਾ ਇਹ ਯਤਨ ਵਿਅਰਥ ਵੀ ਹੋ ਜਾਂਦਾ ਹੈ ਤਾਂ ਸਾਡੇ ਕੋਲ ਹਥਿਆਰ ਤਾਂ ਹਨ ਨਹੀਂ। ਪਰ ਉਹ ਕਹਿੰਦੇ ਮੈਂ ਇਸ ਕਥਨ ਨੂੰ ਉਲਟਾ ਕੇ ਇਸ ਤਰ੍ਹਾਂ ਕਹਿਣਾ ਚਾਹੁੰਦਾ ਵੀ ਸਾਡੇ ਹਥਿਆਰ ਫੇਲ ਹੋ ਚੁੱਕੇ ਨੇ, ਹੁਣ ਸਾਨੂੰ ਕਿਸੇ ਹੋਰ ਨਵੇਂ ਸਾਧਨ ਦੀ ਖੋਜ 'ਚ ਲੱਗ ਜਾਣਾ ਚਾਹੀਦਾ ਹੈ। ਸਾਨੂੰ ਪਿਆਰ ਤੇ ਪਰਮਾਤਮਾ ਦੀ ਸ਼ਕਤੀ ਦੇ ਸੱਚ ਨੂੰ ਅਜ਼ਮਾਉਣਾ ਚਾਹੀਦਾ ਹੈ। ਜਦੋਂ ਸਾਡੇ ਕੋਲ ਪਰਮਾਤਮਾ ਦੇ ਪਿਆਰ ਤੇ ਸੱਚ ਦੀ ਸ਼ਕਤੀ ਹੋਊਗੀ ਤਾਂ ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੋਊਗੀ। ਹੁਣ ਅੱਗੇ ਉਹ ਇੱਕ ਹੋਰ ਘਟਨਾ ਆਪਾਂ ਨੂੰ ਸੁਣਾ ਰਹੇ ਨੇ ਸਾਥੀਓ। ਕਹਿੰਦੇ ਅਮਰੀਕੀ ਲੋਕਾਂ ਨੂੰ ਮਾਣ ਨਾਲ ਵਿਲੀਅਮ ਪੇਨ ਦੇ ਉਸ ਅਹਿੰਸਾ ਦੇ ਪ੍ਰਯੋਗ ਨੂੰ ਯਾਦ ਕਰਨਾ ਚਾਹੀਦਾ ਹੈ ਜੋ ਪੈਂਸਿਲਵੇਨੀਆ 'ਚ 17ਵੀਂ ਸਦੀ 'ਚ ਆਜ਼ਾਦ ਬਸਤੀ ਵਸਾਉਣ ਵਾਸਤੇ ਉਹਨਾਂ ਨੇ ਕੀਤਾ ਸੀ। ਕਹਿੰਦੇ ਉੱਥੇ ਨਾ ਕੋਈ ਕਿਲ੍ਹਾ ਸੀ, ਨਾ ਕੋਈ ਸੈਨਿਕ, ਨਾ ਕੋਈ ਰੱਖਿਆ ਕਰਨ ਵਾਲਾ, ਨਾ ਕੋਈ ਹਥਿਆਰ। ਅਮਰੀਕਾ 'ਚ ਨਵੇਂ ਵਸਣ ਆਏ ਲੋਕਾਂ ਦੇ ਤੇ ਰੈੱਡ ਇੰਡੀਅਨ ਲੋਕਾਂ ਦੇ ਵਿਚਕਾਰ ਜੋ ਕਹਿੰਦੇ ਜ਼ਾਲਿਮਾਨਾ ਸਰਹੱਦੀ ਯੁੱਧ ਤੇ ਲੜਾਈਆਂ ਦੇ ਨਰਸੰਹਾਰ ਚੱਲਦੇ ਰਹਿੰਦੇ ਸੀ। ਕਹਿੰਦੇ ਉਹਨਾਂ ਸਿਰਫ ਪੈਂਸਿਲਵੇਨੀਆ ਦੇ ਕੁਐਕਰ ਹੀ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੂੰ ਕਿਸੇ ਨੇ ਛੂਹਿਆ ਤੱਕ ਨਹੀਂ। ਬਾਕੀ ਲੋਕ ਜਾਂ ਤਾਂ ਲੜਾਈਆਂ 'ਚ ਮਾਰ ਦਿੱਤੇ ਗਏ ਜਾਂ ਨਰਸੰਹਾਰ ਦੀ ਭੇਟ ਚੜ੍ਹ ਗਏ, ਪਰ ਕੁਐਕਰ ਪੂਰੀ ਤਰ੍ਹਾਂ ਸੁਰੱਖਿਅਤ ਸੀ। ਇੱਕ ਵੀ ਕੁਐਕਰ ਔਰਤ ਤੇ ਕਦੇ ਹਮਲਾ ਨਹੀਂ ਹੋਇਆ ਤੇ ਇੱਕ ਵੀ ਕੁਐਕਰ ਬੱਚੇ ਦੀ ਕਦੇ ਹੱਤਿਆ ਨਹੀਂ ਹੋਈ। ਇੱਕ ਵੀ ਕੁਐਕਰ ਆਦਮੀ ਨੂੰ ਕਦੇ ਕੋਈ ਤਸੀਹਾ ਨਹੀਂ ਦਿੱਤਾ ਗਿਆ। ਕਹਿੰਦੇ ਅੰਤ ਵਿੱਚ ਜਦੋਂ ਕੁਐਕਰ ਲੋਕਾਂ ਨੂੰ ਉਸ ਰਾਜ ਦਾ ਸ਼ਾਸਨ ਛੱਡ ਦੇਣ ਵਾਸਤੇ ਮਜਬੂਰ ਹੋਣਾ ਪਿਆ ਤਾਂ ਯੁੱਧ ਛਿੜ ਗਿਆ, ਤਾਂ ਪੈਂਸਿਲਵੇਨੀਆ ਦੇ ਕੁਝ ਲੋਕ ਮਾਰੇ ਗਏ ਤੇ ਉਹਦੇ 'ਚ ਵੀ ਸਿਰਫ ਕਹਿੰਦੇ 3 ਕੁਐਕਰ ਹੀ ਮਾਰੇ ਗਏ। ਤੇ ਇਹ ਵੀ 3 ਇਹੋ ਜਿਹੇ ਲੋਕ ਸੀ ਕਹਿੰਦੇ ਜਿਨ੍ਹਾਂ ਦੇ ਵਿਸ਼ਵਾਸ ਡੋਲ ਗਏ ਸੀ ਤੇ ਉਹ ਵੀ ਆਪਣੀ ਰੱਖਿਆ ਲਈ ਆਪਣੇ ਕੋਲ ਹਥਿਆਰ ਰੱਖਣ ਲੱਗ ਪਏ ਸੀ।
ਹੁਣ ਕਹਿੰਦੇ ਫਰੈਂਕਲਿਨ ਡੀ ਰੂਜ਼ਵੈਲਟ ਨੇ ਕਿਹਾ ਸੀ, ਪਹਿਲੇ ਸੰਸਾਰ ਯੁੱਧ 'ਚ ਸ਼ਕਤੀ ਦੀ ਵਰਤੋਂ ਨਾਲ ਸ਼ਾਂਤੀ ਸਥਾਪਿਤ ਨਹੀਂ ਹੋ ਸਕੀ ਤੇ ਜਿੱਤ ਹਾਰ ਦੋਨੋਂ ਹੀ ਇੱਕੋ ਜਿਹੇ ਰੂਪ 'ਚ ਬੇਸੁਆਦੀਆਂ ਸਿੱਧ ਹੋਈਆਂ। ਸੰਸਾਰ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਲਾਓਤਸੋ ਦੀ ਸਿੱਖਿਆ ਸੀ ਕਹਿੰਦੇ ਵੀ ਹਿੰਸਾ ਦੇ ਜਿੰਨੇ ਹਥਿਆਰ ਹੋਣਗੇ, ਓਨੀ ਹੀ ਮਨੁੱਖ ਦੀ ਜ਼ਿਆਦਾ ਦੁਰਦਸ਼ਾ ਹੋਊਗੀ। ਹਿੰਸਾ ਤੇ ਜਿੱਤ ਦਾ ਅੰਤ ਵੀ ਸ਼ੋਕ ਸਮਾਰੋਹ ਦੇ ਨਾਲ ਹੀ ਕਹਿੰਦੇ ਹੁੰਦਾ ਹੈ। ਹੁਣ ਉਹ ਅੱਗੇ ਦੱਸਦੇ ਨੇ, ਕਹਿੰਦੇ ਗਾਂਧੀ ਜੀ ਨੇ ਘੋਸ਼ਣਾ ਕਰ ਰੱਖੀ ਹੈ ਵੀ ਮੈਂ ਵਿਸ਼ਵ ਸ਼ਾਂਤੀ ਲਈ ਲੜ ਰਿਹਾ, ਉਸ ਤੋਂ ਘੱਟ ਕਿਸੇ ਗੱਲ ਤੇ ਲੜਾਈ ਰੁਕ ਨਹੀਂ ਸਕਦੀ। ਜੇ ਭਾਰਤੀ ਅੰਦੋਲਨ ਅਹਿੰਸਾ ਤੇ ਸੱਤਿਆਗ੍ਰਹਿ ਦੇ ਆਧਾਰ ਤੇ ਸਫਲ ਹੋਇਆ ਤਾਂ ਦੇਸ਼ ਪਿਆਰ ਨੂੰ ਇੱਕ ਨਵਾਂ ਅਰਥ ਮਿਲ ਜਾਊਗਾ। ਹੈ ਤਾਂ ਕਹਿੰਦੇ ਛੋਟਾ ਮੂੰਹ ਵੱਡੀ ਗੱਲ, ਪਰ ਹੈ ਅਸਲੀਅਤ ਕਿ ਜ਼ਿੰਦਗੀ ਨੂੰ ਇੱਕ ਨਵਾਂ ਅਰਥ ਮਿਲ ਜਾਊਗਾ। ਹੁਣ ਸਾਥੀਓ, ਪਰਮਹੰਸ ਯੋਗਾਨੰਦ ਜੀ ਕਹਿ ਰਹੇ ਨੇ ਇਸ ਚੈਪਟਰ ਦਾ ਅੰਤ ਕਰਦੇ ਹੋਏ, ਕਹਿੰਦੇ ਵਿਧਾਤਾ ਦੇ ਨਿਯਮਾਂ ਦੀ ਸੂਖਮ ਪਕਿਆਈ ਦੇ ਅਨੁਰੂਪ ਹੀ ਗਾਂਧੀ ਯੁੱਗ 'ਚ ਇੱਕ ਇਹੋ ਜਿਹੀ ਸ਼ਤਾਬਦੀ 'ਚ ਕਹਿੰਦੇ ਗਾਂਧੀ ਯੁੱਗ ਹੈ ਜਿਹੜਾ ਪ੍ਰਵੇਸ਼ ਹੋ ਚੱਲਿਆ ਹੈ, ਜੋ ਦੋ ਦੋ ਸੰਸਾਰ ਯੁੱਧਾਂ 'ਚ ਗਰਕ ਹੋ ਕੇ ਬਰਬਾਦ ਹੋ ਚੁੱਕੀ ਹੈ। ਕਹਿੰਦੇ ਗਾਂਧੀ ਦੇ ਜੀਵਨ ਦੀ ਗ੍ਰੇਨਾਈਟ ਰੂਪੀ ਕੰਧ ਉੱਪਰ ਦਿਵਯ ਲਿਖਾਵਟ ਸਾਫ਼ ਝਲਕ ਰਹੀ ਹੈ, ਜੋ ਭਰਾਵਾਂ 'ਚ ਫਿਰ ਖੂਨ ਖਰਾਬੇ ਦੇ ਵਿਰੁੱਧ ਚੇਤਾਵਨੀ ਦੇ ਰਹੀ ਹੈ। ਤਾਂ ਸਾਥੀਓ, ਇਹ ਹੈ ਆਪਣਾ ਅੱਜ ਦਾ ਅਧਿਆਇ, ਜਿਹੜਾ ਹੁਣ ਇਹ 44ਵਾਂ ਅਧਿਆਇ ਆਪਣਾ ਤਿੰਨ ਵੀਡੀਓਜ਼ ਪਿਛਲੀਆਂ 'ਚ ਲਗਾਤਾਰ ਚੱਲ ਰਿਹਾ ਸੀ, ਇਹ ਅੱਜ ਖਤਮ ਹੋਇਆ ਹੈ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ, ਤੁਹਾਡਾ ਸਭ ਦਾ ਇਹਦੇ ਲਈ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ। ਆਪਾਂ ਜਲਦੀ ਹੀ ਫੇਰ ਮਿਲਦੇ ਹਾਂ ਅਗਲੇ ਵੀਡੀਓ ਦੇ ਨਾਲ।